ਲੈ ਬਾਈ, ਕਣਕ ਬੀਜੀ ਜਾਂਦੇ ਆਪਾਂ, ਕਣਕ ਦਾ ਕੰਮ ਵੀ ਨਿਬੇੜਤਾ ਮਿੱਤਰੋ। ਤੇ ਆਹ ਬਗਲੇ ਦੇਖ ਲਓ, ਓਏ ਹੋਏ, ਆਹ ਹੁੰਦਾ ਗੁੰਮਾ ਕਬੱਡੀ ਭੱਜਿਆ, ਗੁੰਮਾ ਕਬੱਡੀ। ਸੁਪਰ ਸੀਡਰ ਨਾਲ ਵਾਹਣ ਦਿਖਾਉਂਦੇ ਆ ਕਿਵੇਂ ਬਣਦਾ। ਆਹ ਦੇਖੋ, ਐ ਬਣਾਦਾ ਮਲਾਈ ਵਰਗਾ ਵਾਹਣ। ਹਾਂ ਗੁੰਮਿਆ, ਲੈ ਗਿਆ ਬੁਖਾਰ ਜਾ।
ਆਪਣਾ ਕਣਕ ਬੀਜੀ ਗਈ ਬਾਈ, ਬਹੁਤ ਵਧੀਆ। ਜਮਾਂ ਬਾਈ ਦਾ ਸਾਰਾ ਮਲਾਈ ਵਰਗਾ ਕਰਤਾ। ਕਿੰਨੇ ਕਰਦੇ ਸੀਗੇ। ਤੇ ਦੇਖੋ, ਆਸੇ ਪਾਸੇ ਵੀ ਦੇਖੋ, ਵਧੀਆ ਕਣਕ ਬੀਜੀ ਗਈ ਆ। ਬਾਈ ਨੇ ਪੂਰੀ ਸਫਾਈ ਨਾਲ, ਬਾਈ ਨੇ ਪੂਰੀ ਸਫਾਈ ਰੱਖੀ ਆ। ਬਹੁਤ ਮਾੜਾ।
ਆਹ ਮੋੜਤਾ ਉਸਤਾਦ ਨੇ, ਚੱਕਤਾ ਖੱਬਾ ਬ੍ਰੇਕ ਨੱਪ ਕੇ ਪਿੱਛੋਂ ਰੂਟਾਵੀਟਰ। ਆ ਲਾਸਟ ਵਾਲਾ ਗੇੜਾ ਤੁਹਾਨੂੰ ਦਿਖਾਉਂਦੇ ਆ, ਇਧਰਲੇ ਪਾਸੇ ਵਾਲਾ। ਉਸਤਾਦ, ਖੂੰਜਿਆਂ 'ਚ ਲਾ ਦੀਂ, ਗੁੱਡੇ ਗੱਡੇ ਨਹੀਂ ਜਾਣੇ। ਜਮਾਂ ਖੂੰਜਿਆਂ 'ਚ ਲਾਤਾ ਬਾਈ ਨੇ। ਬਗਲਿਆਂ ਦਾ ਦੇਖੋ ਬਣਿਆ ਵਾ ਦ੍ਰਿਸ਼ ਕਿੰਨਾ ਸੋਹਣਾ। ਆਏ ਹਾਏ, ਕਿਆ ਬਾਤ ਹੈ ਜੀ।
ਦੇਖੀ ਆ।